ਇਹ ਥੋੜੀ ਬਹੁਤੀ ਗੱਲਬਾਤ ਵੀ ਦੱਸੀ ਜਾਓ ਇਹ
ਸਰ, ਕੀ ਮਾਮਲਾ ਜਿਹੜੀ?
ਐਸਐਸਪੀ ਅੰਮ੍ਰਿਤਸਰ ਦਿਹਾਤੀ ਵੱਲੋਂ ਨਸ਼ਿਆਂ ਦੇ ਖਿਲਾਫ ਛੇੜੀ ਮੁਹਿੰਮ ਤਹਿਤ ਅਸੀਂ ਸਾਡੇ ਥਾਣਾ ਅਜਨਾਲਾ ਦੇ ਐਸਐਚਓ ਸਰਦਾਰ ਸਤਨਾਮ ਸਿੰਘ ਸਬ ਇੰਸਪੈਕਟਰ, ਇਹਨਾਂ ਦੇ ਨਾਲ ਐਡੀਸ਼ਨਲ ਐਸਐਚਓ ਸ਼੍ਰੀ ਕੈਲਾਸ਼ ਚੰਦਰ, ਜਿਨ੍ਹਾਂ ਦੀ ਤਾਂ ਇਹਨਾਂ ਨੂੰ ਇਤਲਾਹ ਮਿਲੀ ਕਿ ਸਤਨਾਮ ਸਿੰਘ ਪੁੱਤਰ ਹਰਭਜਨ ਸਿੰਘ ਵਾਸੀ ਸੈਦੋ ਗਾਜੀ ਦੇ ਖੇਤ, ਜਿਹੜੇ ਕਮਾਦ ਦਾ ਖੇਤ ਨੇ, ਉੱਥੇ ਦੋ ਕਿਲੋ ਦੇ ਕਰੀਬ ਹੈਰੋਇਨ ਨੰਬਰ ਇੱਕ ਸੌ ਅਠਾਹਠ ਜੁਰਮ ਇਕੱਤੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ, ਥਾਣਾ ਅਜਨਾਲਾ। ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਦੀਆਂ ਹਦਾਇਤਾਂ ਅਨੁਸਾਰ ਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਅੱਜ ਥਾਣਾ ਅਜਨਾਲਾ ਦੇ ਐਸਐਚਓ ਸਰਦਾਰ ਸਤਨਾਮ ਸਿੰਘ ਸਬ ਇੰਸਪੈਕਟਰ ਅਤੇ ਐਡੀਸ਼ਨਲ ਐਸਐਚਓ ਕੈਲਾਸ਼ ਚੰਦਰ ਤੇ ਇਹਨਾਂ ਦੀ ਟੀਮ ਅ, ਜਦੋਂ ਇਲਾਕੇ ਦੇ ਵਿੱਚ ਗਸ਼ਤ ਦੌਰਾਨ ਅ, ਗਸ਼ਤ ਕਰ ਰਹੇ ਸੀਗੇ ਤਾਂ ਇਹਨਾਂ ਨੂੰ ਇਤਲਾਹ ਮਿਲੀ ਤੇ ਉਹਦੇ ਤੇ ਇਹਨਾਂ ਨੇ ਅ, ਕਮਾਦ ਦੇ ਵਿੱਚ ਸਰਚ ਕਰਦਿਆਂ ਦੋ ਕਿਲੋ ਤਿੰਨ ਸੌ ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਆ, ਜਿਹੜੀ ਕਿ ਸਤਨਾਮ ਸਿੰਘ ਸਨ of Harbhajan Singh ਵਾਸੀ ਸੈਦੋ ਗਾਜੀ ਥਾਣਾ ਅਜਨਾਲਾ ਦੇ ਕਮਾਦ ਦੇ ਖੇਤ ਚੋਂ ਮਿਲੀ ਆ। ਜੋ ਸਾਰਾ ਜਦੋਂ ਚੈੱਕ ਕੀਤਾ ਤਾਂ ਇਹ ਹੈਰੋਇਨ ਜਿਹੜੀ ਆ ਇਹ ਕਮਾਦ ਦੇ ਖੇਤ ਚੋਂ ਬਰਾਮਦ ਹੋਈ ਆ। ਇਹਨੂੰ ਬਰਾਮਦ ਕਰਨ ਤੋਂ ਬਾਅਦ ਮੁਕੱਦਮਾ ਨੰਬਰ ਇੱਕ ਸੌ ਅਠਾਹਠ ਅਧੀਨ ਧਾਰਾ ਇੱਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਅਜਨਾਲਾ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਇਹ ਜਿਹੜੀ ਇਹਦੀ ਤਫਤੀਸ਼ ਜਾਰੀ ਆ। ਜਿਹੜੇ ਇਹਦੇ ਦੋਸ਼ੀ ਨੇ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤਾਂ ਉਹਨਾਂ ਨੂੰ ਜਿਹੜਾ ਵਾ ਉਹ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਇਹਦੀ ਤਫਤੀਸ਼ ਸਾਡੀ ਚੱਲ ਰਹੀ ਹੈ ਜੀ।
ਸਰ, ਪਤਾ ਲੱਗਾ ਇਹ ਕਿੱਥੋਂ ਆਈ ਹੈ? ਕਿਉਂਕਿ ਬਾਰਡਰ ਤੋਂ
ਬਾਰਡਰ ਦੇ ਲਾਗੇ ਪਿੰਡ ਪੈਂਦਾ ਜਿੱਥੋਂ ਇਹ ਬਰਾਮਦ ਹੋਈ।
ਲੱਗਦਾ ਹੈ ਕਿ ਡਰੋਨ ਦੇ ਅਕਸਰ ਉੱਥੋਂ ਮੂਵਮੈਂਟ ਹੁੰਦੀ ਹੈ।
ਹਾਂ, ਸਾਨੂੰ ਜਿਹੜਾ ਜਿਸ ਤਰੀਕੇ ਜਿਸ ਪੋਜੀਸ਼ਨ 'ਚ ਇਹ ਮਿਲੀ ਆ ਤੇ ਹੋ ਸਕਦਾ ਡਰੋਨ ਤੋਂ ਥਰੋ ਹੋਈ ਹੋਵੇ। ਬਾਕੀ ਇਹ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ ਸਾਰੀ ਜੀ ਤੇ ਇਹਦਾ ਜਿਹੜਾ ਬਹੁਤ ਜਲਦੀ ਜਿਹੜੀ ਆ ਸਾਰੀ ਸੱਚਾਈ ਤੇ ਇਹਦੇ ਦੋਸ਼ੀ ਜਿਹੜੇ ਆ ਤੁਹਾਡੇ ਸਾਹਮਣੇ ਹੋਣਗੇ।